PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ਼ਮਸ਼ਾਨ ਘਾਟ ਧਾਰੀਵਾਲ ਸਾਹਮਣੇ ਲੱਗੇ ਕੂੜੇ ਦੇ ਡੰਪ ਨੂੰ ਲੈ ਕੇ ਬੀਜੇਪੀ ਵੱਲੋਂ ਨਹਿਰ ਦੇ ਪੁਲ ਧਾਰੀਵਾਲ ਵਿਖੇ ਲਗਾਏ ਧਰਨੇ ਨੂੰ ਬੇਲੋੜਾ ਅਤੇ ਰਾਜਨੀਤੀ ਤੋਂ ਪ੍ਰੇਰਿਤ ਦੱਸਦੇ ਹੋਏ ਨਗਰ ਕੌਂਸਲ ਧਾਰੀਵਾਲ ਦੇ ਕਾਰਜਸਾਧਕ ਅਫਸਰ ਕਿਰਨ ਮਹਾਜਨ ਅਤੇ ਪ੍ਰਧਾਨ ਅਸ਼ਵਨੀ ਦੁੱਗਲ, ਕੌਂਸਲਰ ਦੀਪਕ ਕੁਮਾਰ ਰਿੰਟੂ ਨੇ ਕਿਹਾ ਕਿ ਨਗਰ ਕੌਂਸਲ ਧਾਰੀਵਾਲ ਵੱਲੋਂ 72 ਲੱਖ ਰੁਪਏ ਦੀ ਲਾਗਤ ਨਾਲ ਬਾਇਓ ਰੈਮੀਨੇਸ਼ਨ ਵੇਸਟ ਮਸ਼ੀਨਾਂ ਕੰਮ ਕਰ ਰਹੀਆਂ ਹਨ, ਜਿਸ ਨਾਲ ਕਚਰਾ, ਪਲਾਸਟਿਕ, ਮਿੱਟੀ ਦੇ ਵੱਖ-ਵੱਖ ਕਰਕੇ ਤੇ ਖਾਦ ਤਿਆਰ ਹੋਵੇਗੀ। ਸ਼ਹਿਰ ਵਾਸੀਆਂ ਨੂੰ ਕੂੜੇ ਦੇ ਡੰਪ ਤੋਂ ਨਿਜਾਤ ਮਿਲੇਗੀ, ਜਦ ਕਿ ਬਰਸਾਤ ਕਾਰਨ ਕੰਮ 'ਚ ਕੁਛ ਢਿੱਲ ਆਈ ਹੈ। ਉਹਨਾਂ ਦੱਸਿਆ ਕਿ ਨਗਰ ਕੌਂਸਲ ਧਾਰੀਵਾਲ ਵੱਲੋਂ ਸੜਕਾਂ ਕਿਨਾਰੇ ਕੋਈ ਦੁਕਾਨਦਾਰ ਵੱਲੋਂ ਕੀਤੇ ਨਜਾਇਜ਼ ਕਬਜ਼ੇ ਹਟਾਉਣ ਸੰਬੰਧੀ ਨੋਟਿਸ ਦਿੱਤੇ ਹੋਏ ਹਨ, ਜਦ ਕਿ ਉਹੀ ਲੋਕ ਬੇਲੋੜਾ ਮੁੱਦਾ ਚੁੱਕ ਕੇ ਨਗਰ ਕੌਂਸਲ ਦੇ ਨਜਾਇਜ਼ ਕਬਜ਼ੇ ਛਡਾਉਣ ਦੀ ਮੁਹਿੰਮ 'ਚ ਅੜਚਣਾਂ ਪਾਉਣਾ ਚਾਹੁੰਦੇ ਹਨ, ਪਰ ਸ਼ਹਿਰ ਧਾਰੀਵਾਲ 'ਚ ਨਜਾਇਜ਼ ਕਬਜ਼ੇ ਬਿਨਾਂ ਪੱਖ ਛੁਡਾਏ ਜਾਣਗੇ। ਈਓ ਕਿਰਨ ਮਹਾਜਨ ਨੇ ਕਿਹਾ ਕਿ 30 ਨਵੰਬਰ ਤੱਕ ਕੂੜੇ ਦਾ ਡੰਪ ਸਾਫ਼ ਹੋ ਜਾਵੇਗਾ। ਇਸ ਮੌਕੇ ਸ਼ਿਵ ਸੈਨਾ ਉਦੇ ਬਾਲਾ ਸਾਹਿਬ ਠਾਕਰੇ ਦੇ ਯੂਥ ਪ੍ਰਧਾਨ ਹਨੀ ਮਹਾਜਨ, ਨੌਨੀ ਖੋਸਲਾ, ਕੌਂਸਲਰ ਪਵਨ ਅਬਰੋਲ, ਕੌਂਸਲਰ ਇੰਦਰਿਆਸ ਹੰਸ, ਨਰਾਇਣ ਮਲਹੋਤਰਾ, ਜੇਈ ਤਿਲਕ ਰਾਜ ਆਦਿ ਹਾਜ਼ਰ ਸਨ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਬਾਇਓ ਰੈਮੀਨੇਸ਼ਨ ਵੇਸਟ ਮਸ਼ੀਨ ਤੇ ਚੱਲ ਰਿਹਾ ਕੰਮ, ਪੱਤਰਕਾਰ ਇੰਦਰਜੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਮੈਡਮ, ਦੱਸ ਦਿਓ, ਅੱਜ ਸ਼ਹਿਰ ਧਾਰੀਵਾਲ ਵਿੱਚ ਕੁਝ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ ਵਾ, ਕਿਸ ਕਰਕੇ ਲੱਗਾ ਧਰਨਾ?
ਇਹ ਧਰਨਾ ਤੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਆਪਾਂ ਅਵੇਅਰ ਕਰੀ ਜਾਂਦੇ ਪਏ ਹਾਂ ਕਿ ਅਸੀਂ ਲਗਾਈ ਹੋਈ ਹੈ ਬਾਇਓ ਰੈਮੀਡੇਸ਼ਨ, ਲੈਗੈਂਸੀ ਵੇਸਟ ਮਸ਼ੀਨ ਲਾਈ ਹੈ, ਜਿੱਥੇ ਰੈਮੀਡੇਸ਼ਨ ਹੋ ਰਹੀ ਹੈ ਔਰ ਉੱਥੇ ਡੰਪ ਤੇ ਕੂੜਾ ਵੀ ਨਹੀਂ ਜਾ ਰਿਹਾ। ਤੇ ਇਸ ਕਰਕੇ ਸਾਨੂੰ ਅਸੀਂ ਡੀਸੀ ਸਾਹਿਬ ਕੋਲ ਵੀ ਜਿਹੜੀ ਮੀਟਿੰਗ ਸਾਡੀਆਂ ਹੋਈਆਂ 2-3 ਦਿਨ, ਐਨਜੀਟੀ ਦਾ ਕੇਸ ਆ, ਉਹਨਾਂ ਕੋਲ ਵੀ ਅਸੀਂ 30/11/2024 ਤੱਕ ਬਾਇਓ ਰੈਮੀਡੇਸ਼ਨ ਕਰਨ ਦਾ ਟਾਈਮ ਲਿਆ, ਉਹ ਡੈਡਲਾਈਨ ਹੈ। ਇਸ ਤੋਂ ਪਹਿਲਾਂ ਕਿ ਕੂੜਾ ਸਾਡਾ ਵੈਟ ਹੈਗਾ, ਵੈਟ ਕੁਦਰਤ ਹੈ, ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਕਾਰਨ ਆਪਾਂ ਨਹੀਂ ਰੈਮੀਡੇਸ਼ਨ ਕਰਵਾ ਰਹੇ, ਲੇਕਿਨ ਜਦੋਂ ਰੈਮੀਡੇਸ਼ਨ ਸਾਡੀ ਸਟਾਰਟ ਹੋ ਗਈ, ਇਹ ਮਹੀਨੇ ਵਿੱਚ ਕਵਰ ਹੋ ਜਾਣਾ, ਤੇ ਹੋ ਵੀ ਰਹੀ ਹੈ ਰੈਮੀਡੇਸ਼ਨ।
ਕਿੰਨੇ ਚਿਰ ਤੋਂ ਉੱਥੇ ਕੂੜੇ ਦਾ ਡੰਪ ਹੋ ਰਿਹਾ ਜੀ?
ਉਹ ਤਾਂ ਕਾਫੀ ਦੇਰ ਤੋਂ, 50 ਸਾਲ ਪੁਰਾਣਾ ਹੀ ਆ। ਪਹਿਲਾਂ ਕਲੋਨੀਆਂ ਨਹੀਂ ਸੀਗੀਆਂ, ਹੁਣ ਕਲੋਨੀਆਂ ਡਿਵੈਲਪ ਕਰ ਦਿੱਤੀਆਂ ਹੋਈਆਂ ਵਾ। ਪਰ ਸਾਡੇ ਵੱਲੋਂ ਜਿਹੜਾ 72 ਲੱਖ ਦਾ ਟੈਂਡਰ ਹੋਇਆ ਦਾ ਵਾ ਟੈਂਡਰ, ਅਸੀਂ ਕੰਮ ਕਰਵਾ ਰਹੇ ਹਾਂ। ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈ ਕਿ ਕੰਮ ਨਹੀਂ ਹੋ ਰਿਹਾ।
ਮੈਂ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ, ਰਾਮ ਰਾਮ ਆਖਣਾ ਸਾਰੇ ਸ਼ਹਿਰ ਵਾਸੀਆਂ ਨੂੰ। ਮੈਂ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਧਰਨਾ ਲਾਇਆ, ਇਹ ਬੰਦਾ ਨਹੀਂ ਸੀ। ਇਹਦਾ ਮੇਨ ਕਾਰਨ ਇਹ ਆ ਵੀ ਇਹਨਾਂ ਨੂੰ ਸਿਰਫ ਕੁਝ ਲੋਕਾਂ ਨੂੰ ਅਸੀਂ ਨੋਟਿਸ ਭੇਜੇ ਆ ਵੀ ਕਰੋਚਮੈਂਟ ਨਾ ਕਰੋ। ਵੇਖੋ, ਮੈਂ ਪ੍ਰਧਾਨ ਆ, ਮੈਂ ਕਰੋਚਮੈਂਟ ਨਹੀਂ ਹੋਣ ਦੇਣੀ, ਮੈਂ ਕਿਸੇ ਨਾਲ ਪੱਖਪਾਤ ਨਹੀਂ ਕਰਦਾ, ਪਰ ਇਹ ਜਦੋਂ ਅਸੀਂ ਕੋਈ ਅੱਛਾ ਕੰਮ ਕਰਨੇ ਆ ਨਾ, ਇਹ ਵਿੱਚ ਰੋਕ ਲਾਉਂਦੇ ਆ।
ਇਹ ਕੁਝ ਬੀਜੇਪੀ ਦੇ ਜਿਹੜੇ ਬੰਦੇ ਆ, ਇਹਨਾਂ ਨੇ ਇਹ ਰੋਕ ਲਾਈ ਹੈ। ਵੇਖੋ, ਤੁਸੀਂ ਜਾਣਦੇ ਹੋ ਵੀ 50 ਸਾਲ ਤੋਂ ਡੰਪ ਜਿਹੜਾ ਸ਼ਮਸ਼ਾਨ ਘਾਟ ਦੇ ਸਾਹਮਣੇ ਤੇ ਕੂੜਾ ਜਾ ਰਿਹਾ। ਸਾਰੇ ਸ਼ਹਿਰ ਦਾ ਅਸੀਂ ਘਰੋਂ ਘਰੋਂ ਕੂੜਾ ਕਲੈਕਟ ਕਰਨੇ ਆ, ਠੀਕ ਆ, ਉੱਥੇ ਜਾਂਦਾ ਵਾ, ਕਿੰਨਾ ਢੇਰ ਲੱਗਾ ਦਾ ਵਾ। ਉਹਦੇ ਵਾਸਤੇ ਅਸੀਂ 72 ਲੱਖ ਰੁਪਏ ਦਾ ਠੇਕਾ ਦੇ ਚੁੱਕੇ ਆ। ਰੈਮੀਟੇਸ਼ਨ ਹੋ ਰਹੀ ਉਹਦੀ, ਬਾਇਓ ਰੈਮੀਟੇਸ਼ਨ, ਉਹ ਕੰਮ ਚਾਲੂ ਆ। ਸਿਰਫ ਮੌਸਮ ਤੇ ਬਰਸਾਤ ਤੇ ਕਿਸੇ ਦਾ ਜ਼ੋਰ ਨਹੀਂ, ਬਰਸਾਤੀ ਦਿਨ ਵਾ, ਉਹਦੇ ਕਰਕੇ ਕੰਮ ਥੋੜਾ ਜਿਹਾ ਰੁਕਿਆ, ਸਲੋ ਚੱਲਦਾ ਪਿਆ। ਪਰ ਹੁਣ ਤੁਹਾਨੂੰ ਇਹੀ ਦੱਸਣੇ ਆ ਵੀ ਸਾਡਾ ਕੰਮ ਚੱਲਦਾ ਪਿਆ ਵਾ। ਤੁਹਾਨੂੰ ਮੈਂ ਵੀਡੀਓ ਵਿਖਾ ਦਿੰਦਾ, ਆਹ ਡੰਪ ਦੀਆਂ ਮਸ਼ੀਨਾਂ ਤੇ ਕੰਮ ਚੱਲਦਾ ਪਿਆ ਵਾ, ਆਹ ਦੇਖੋ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ ਨੋਟਿਸ ਕੱਢੇ ਹੈਗੇ ਵੀ ਜਾਇਜ਼ ਜਿਹਨਾਂ ਕਬਜ਼ੇ ਕੀਤੇ ਤੇ ਉਹਨਾਂ ਨੇ ਉਹਦੀ ਆਰਸੀ ਮਿਲ ਕੇ ਕੀਤਾ ਇਹ ਕੰਮ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ, ਆਮ ਪਾਰਟੀ ਆ ਕੰਮ ਕਰਾ ਰਹੀ ਆ। ਇਹ ਲੋਕ ਦੇਖ ਸਿਖਾ ਨਹੀਂ ਰਿਹਾ ਇਹਨਾਂ ਨੂੰ। ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣੀਆਂ ਜਿਹੜੀਆਂ ਦੁਕਾਨਾਂ ਵਾ ਕਿੰਨੀਆਂ ਕਿੰਨੀਆਂ ਅੱਗੇ ਵਧਾ ਲਈਆਂ। ਇਹ ਇਹਨਾਂ ਨੂੰ ਕਿਹਾ ਪਿੱਛੇ ਕਰੋ, ਸ਼ੈੱਡ ਨਹੀਂ ਬਣਾ, 15 15 ਫੁੱਟ ਸ਼ੈੱਡਾਂ ਅੱਗੇ ਪਾ ਲਈਆਂ ਤੇ ਇਹਨਾਂ ਨੂੰ ਨੋਟਿਸ ਕੱਢਿਆ। ਉਹਦੇ ਬਾਬਤ ਇਹਨਾਂ ਨੇ ਅੱਜ ਧਰਨਾ ਲਾਇਆ ਵੀ ਇਹਨਾਂ ਨੇ ਸਾਨੂੰ ਨੋਟਿਸ ਕੱਢਿਆ, ਐਕਚੁਅਲੀ ਦਬਾਉਣਾ ਚਾਹੁੰਦੇ ਆ। ਤੁਸੀਂ ਸ਼ਹਿਰ ਵਾਸੀ ਜੇ ਵੇਖੋ ਜਾ ਕੇ, ਜਿਹੜਾ ਕੰਮ ਆ ਇੰਨੇ ਚਿਰ ਦਾ ਕੰਮ ਆ, 40 50 ਸਾਲ ਦਾ ਕੰਮ ਰੁਕਿਆ ਪਿਆ, ਉਹਨੂੰ ਅਸੀਂ ਸ਼ੁਰੂ ਕੀਤਾ, ਆਮ ਪਾਰਟੀ ਸਰਕਾਰ ਨੇ ਕੀਤਾ, ਇਹ ਸਾਰੇ ਕੌਂਸਲਰਾਂ ਨੇ ਬੜੀ ਮਿਹਨਤ ਕੀਤੀ ਆ, ਇਹ ਕੰਮ ਚੱਲਦਾ ਪਿਆ ਵਾ। ਤੁਹਾਨੂੰ ਮਹੀਨੇ, 2 ਮਹੀਨੇ, 3 ਮਹੀਨੇ ਦੇ ਵਿੱਚ ਇੱਥੇ ਬਿਲਕੁਲ ਸਾਫ਼ ਜਗ੍ਹਾ ਲੱਭੇਗੀ, ਇੱਥੇ ਸ਼ੈੱਡ ਬਣਾਵਾਂਗੇ। ਸਾਡੇ ਕੋਲ ਇਹੋ ਜਿਹੀਆਂ ਮਸ਼ੀਨਾਂ ਲੱਗ ਚੁੱਕੀਆਂ ਵਾ, ਜਦੋਂ ਤੁਸੀਂ ਗਿੱਲਾ ਟਰਾਲੀਆਂ ਚਾਰ ਦੋ ਚਾਰੇ ਟਰਾਲੀਆਂ ਜਿਹੜੀਆਂ ਉਸੇ ਵਕਤ ਰੈਮਟੇਸ਼ਨ ਬਣ ਕੇ ਖਾਦ ਬਣ ਜਾਏਗੀ। ਜੇ ਸੁੱਕਾ ਕੂੜੇ ਦੀਆਂ ਚਾਰ ਆਂਦੀਆਂ, ਉਸੇ ਵਕਤ ਹੀ ਲਿਫਾਫਾ ਇੱਕ ਬੰਨੇ ਕਰ ਦਿੰਦੀ ਆ, ਮਿੱਟੀ ਇੱਕ ਬੰਨੇ ਕਰ ਦਿੰਦੀ ਆ, ਕਚਰਾ ਜਿਹੜਾ ਵਾ ਸ਼ੀਸ਼ਾ ਹੋਏਗਾ ਜਾਂ ਕੋਈ ਉਹ ਇੱਕ ਬੰਨੇ ਕਰ ਦਿੰਦੀ ਆ। ਸਾਡੇ ਕੋਲ ਇੰਨੀਆਂ ਵਧੀਆ ਹੀ ਇੱਥੇ ਧਾਰੀਵਾਲ ਵਾਸਤੇ ਮਸ਼ੀਨਾਂ ਪੈਦਾ ਕੀਤੀ ਦੀਆਂ ਵਾ, ਲੱਗੀਆਂ ਪਈਆਂ ਵਾ, ਚੱਲਦਾ ਪਿਆ ਕੰਮ। ਪਰ ਪਬਲਿਕ ਥੋੜਾ ਜਿਹਾ ਸਾਡਾ ਪਬਲਿਕ ਦੇ ਵੀ ਅੱਗੇ ਮੈਂ ਪ੍ਰਾਰਥਨਾ ਕਰਨਾ ਵੀ ਸਾਨੂੰ ਸਾਥ ਦਿਓ, ਇੱਕ ਦੋ ਡਸਟਬਿਨ ਲਾਓ, ਇੱਕ ਗਿੱਲਾ ਤੇ ਸੁੱਕਾ ਸਾਨੂੰ ਦਿਓ। ਬਾਹਰ ਸਾਡਾ ਬੰਦਾ ਤੁਹਾਡੇ ਘਰੋਂ ਘਰੋਂ ਤੇ ਕੂੜਾ ਕਲੈਕਟ ਕਰੇਗਾ, ਬਾਹਰ ਰੋਡ ਤੇ ਕੋਈ ਕੂੜਾ ਨਾ ਸੁੱਟੇ।
ਧਰਨੇ ਦਾ ਮੇਨ ਮੁੱਦਾ ਇਹ ਆ ਕਿ ਤੁਸੀਂ ਨੋਟਿਸ ਦਿੱਤੇ ਆ ਤੇ ਉਹਨਾਂ ਨੇ ਉਸ ਸੰਬੰਧ ਵਿੱਚ
ਸਿਆਸਤ ਜੀ, ਸਿਆਸਤ ਬਸ। ਅਸੀਂ ਨੇਕ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਕਰਨ ਨਹੀਂ ਦਿੰਦੇ। ਇਹਨਾਂ ਨੇ ਜਿੰਨੀਆਂ ਕਰੋਚਮੈਂਟਾਂ ਕੀਤੀਆਂ ਵਾ, ਇਹਨਾਂ ਨੂੰ ਕਿਹਾ ਨਾ ਕਰੋ, ਤੇ ਸਿਰਫ ਉਹਦੇ ਕਰਕੇ ਇਹਨਾਂ ਨੇ ਅੱਜ ਆਹ ਧਰਨਾ ਲਾਤਾ ਜੀ।
ਇਹ ਨੋਟਿਸ ਤੱਕ ਹੀ ਸੀਮਿਤ ਰਹੋਗੇ, ਚਾਹੇ ਕੋਈ ਕਾਰਵਾਈ ਹੋਵੇ ਇਹਨਾਂ ਨੂੰ ਨਜਾਇਜ਼ ਨਾ ਕਬਜ਼ੇ ਕੀਤੇ ਆ?
ਬਿਲਕੁਲ ਜੀ ਹੋਏਗੀ। ਮੈਂ ਈਓ ਸਾਹਿਬ ਨੂੰ ਕਹਿਤਾ ਵੀ ਈਓ ਸਾਹਿਬ ਵੇਖੋ, ਕਿਸੇ ਨੂੰ ਨਹੀਂ ਬਖਸ਼ਣਾ, ਆਹ ਕੋਈ ਪੱਖਪਾਤ ਨਹੀਂ ਕਰਨਾ। ਜਿਹੜਾ ਵੀ ਬੰਦਾ ਸਾਡਾ ਵੀ ਹੈ, ਕੋਈ ਵੀ ਹੈ, ਜਿਹੜਾ ਕਰੋਚਮੈਂਟ ਕਰਦਾ ਉਹਨੂੰ ਠੱਲ ਪਾਈ ਜਾਏ।
ਮੈਂ ਦੀਪਕ ਕੁਮਾਰ ਜੀ, ਵਾਰਡ ਨੰਬਰ 2 ਤੋਂ ਕੌਂਸਲਰ ਹਾਂ ਜੀ।
ਜਿਹੜਾ ਧਰਨਾ ਲੱਗਾ ਕਿਸ ਕਰਕੇ ਲੱਗਾ ਦਾ ਜਿਹੜਾ ਲਾਇਆ ਦਾ?
ਇਹ ਜਿਹੜਾ ਧਰਨਾ ਹੈ ਜੀ, ਇਹ ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਆ। ਇਹਦੇ ਵਿੱਚ ਜਿਹੜਾ ਨਗਰ ਕੌਂਸਲ ਕੰਮ ਕਰਵਾ ਰਹੀ ਆ, ਮੈਂ ਜੋ ਸਮਝਦਾ ਇਹਦਾ ਕਰੈਡਿਟ ਲੈਣ ਵਾਸਤੇ ਕੰਮ ਨਗਰ ਕੌਂਸਲ ਕਰਵਾ ਰਹੀ ਆ। ਇਹ ਜਿਹੜੇ ਅਖੌਤੀ 10-15 ਬੰਦੇ ਬੈਠ ਕੇ ਨਹਿਰ ਤੇ ਧਰਨੇ ਦਾ ਉਹਨੂੰ ਰੂਪ ਦਿੱਤਾ ਜਾ ਰਿਹਾ ਜਾਂ ਧਰਨਾ ਕਿਹਾ ਜਾ ਰਿਹਾ, ਤੇ ਧਰਨੇ ਵਾਲੀ ਗੱਲ ਹੀ ਕੋਈ ਨਹੀਂ। ਮੈਂ ਪੁੱਛਣਾ ਚਾਹੁੰਦਾ, 10 ਸਾਲ ਵਿੱਕੀ ਲਾਲ ਜੀ, ਇਹਨਾਂ ਦੀ ਮਾਤਾ ਕੌਂਸਲਰ ਰਹੀ ਆ, 5 ਸਾਲ ਜੋਤੀ ਮਹਾਜਨ ਜੀ ਕੌਂਸਲਰ ਰਹੇ ਆ, 10-15 ਸਾਲ ਮੇਲਾ ਰਾਮ ਜੀ ਸ਼ਹਿਰ ਦੇ ਪ੍ਰਧਾਨ ਰਹੇ ਆ, 25 ਸਾਲ ਬੀਜੇਪੀ ਨੇ ਪ੍ਰਧਾਨਗੀ ਕੀਤੀ ਹੈ ਸ਼ਹਿਰ ਦੀ। ਹਾਂਜੀ, ਇਹ ਕੌਂਸਲਰਾਂ ਨੇ ਤਾਂ ਇਹ ਜਿਹੜੇ ਹੁਣ ਕੌਂਸਲਰ ਬਣੇ ਆ, ਇਹ ਕੂੜਾ ਉਹਨਾਂ ਨੇ ਨਹੀਂ ਲਾਇਆ, ਇਹ 50 ਸਾਲ ਤੋਂ ਕੂੜਾ ਲੱਗਾ ਦਾ। ਜੋਤੀ ਨੇ ਆਪਣੇ ਵੇਲੇ 'ਚ ਕਿਉਂ ਨਹੀਂ ਧਰਨਾ ਲਾਇਆ? ਵਿੱਕੀ ਲਾਲ ਜੀ ਦੇ ਮੰਮੀ ਜੀ ਰਹੇ ਆ, ਉਹਨਾਂ ਇੱਕ ਵੀ ਕੋਈ ਪ੍ਰੂਫ ਦੱਸਣ ਵੀ ਉਹਨਾਂ ਇਸ ਡੰਪ ਵਾਸਤੇ ਕੋਈ ਨੋਟਿਸ, ਕੋਈ ਗੱਲਬਾਤ ਹਾਊਸ ਦੇ ਵਿੱਚ ਕੀਤੀ ਹੋਏ। ਤੁਹਾਨੂੰ ਯਾਦ ਹੋਏਗਾ, ਅੱਜ ਤੋਂ ਮੈਂ 6 ਮਹੀਨੇ ਜਾਂ ਸਾਲ ਪਹਿਲਾਂ ਵੀ ਤੁਹਾਡੇ ਬਾਈਟ ਦਿੱਤੀ ਸੀ, ਆਪਣੇ ਲੀਡਰ ਨੂੰ ਕਿਹਾ ਸੀ ਵੀ ਇਹ ਕੰਮ ਜ਼ਰੂਰ ਹੋਣਾ ਚਾਹੀਦਾ ਜੀ। ਉਦੋਂ ਹਾਲੇ ਠੇਕਾ ਵੀ ਨਹੀਂ ਹੋਇਆ, ਵੀ ਅਸੀਂ ਉੱਥੇ ਜਾਂਦੇ ਆ, ਬੜੀ ਪਰੇਸ਼ਾਨੀ ਹੁੰਦੀ ਆ, ਲੋਕ ਬਹੁਤ ਮਤਲਬ ਕਹਿੰਦੇ ਕੁਛ ਨਹੀਂ ਗੇ, ਪਰ ਨਾ ਕਹਿ ਕੇ ਵੀ ਸਭ ਕੁਝ ਕਹਿ ਜਾਂਦੇ ਆ। ਸਾਨੂੰ ਆਪ ਇਸ ਗੱਲ ਦੀ ਸ਼ਰਮ ਆ ਵੀ ਉੱਥੇ ਡੰਪ ਲੱਗਾ, ਪਰ ਉਹਦਾ ਕਾਰਨ ਇਹੀ ਥੋੜ੍ਹੀ ਆ ਜਿਹੜੇ ਮੌਜੂਦਾ ਕਾਉਂਸਲਰ ਆ, ਅਸੀਂ ਤਾਂ ਕੰਮ ਕਰਵਾ ਰਹੇ ਆ। ਕੰਮ ਦੇਖੋ, ਕੰਮ ਚੱਲਦਾ ਪਿਆ, ਮੈਂ ਤੁਹਾਨੂੰ ਵੀਡੀਓ ਦਿੰਦਾ, ਕੰਮ ਰੈਗੂਲਰ ਚੱਲਦਾ ਪਿਆ।
ਉੱਥੇ ਕੰਮ ਚੱਲਦਾ ਪਿਆ ਜੀ?
ਇਹਦਾ 3-4 ਮਹੀਨੇ ਤੋਂ ਠੇਕਾ ਹੋਇਆ ਦਾ, ਬਾਰਿਸ਼ਾਂ ਕਰਕੇ ਕੰਮ ਥੋੜਾ ਰੁਕਿਆ ਦਾ ਸੀ। ਕੰਮ ਹੁਣ ਕੰਟੀਨਿਊ ਚੱਲ ਰਿਹਾ ਔਰ ਕੰਮ ਵਿਦਇਨ ਡੇ 'ਚ ਖਤਮ ਕਰਾਂਗੇ, ਖਤਮ ਹੋਏਗਾ। ਸ਼ਹਿਰ ਵਾਸੀਆਂ ਨੂੰ ਇਹ ਬੀਜੇਪੀ ਵਾਲੇ ਜਿਹੜੇ ਬੈਠੇ ਆ, ਇਸ ਚੀਜ਼ ਦਾ ਕਰੈਡਿਟ ਲੈਣ ਵਾਸਤੇ ਬੈਠੇ ਆ ਵੀ ਪਤਾ ਨਹੀਂ ਇਹੀ ਧਰਨਾ ਲਾਇਆ ਤੇ ਤਦ ਇਹ ਡੰਪ। ਇਹਨਾਂ ਕੱਲ ਨੂੰ ਲੋਕਾਂ ਨੂੰ ਇਹ ਕਹਿਣਾ ਵੀ ਅਸੀਂ ਧਰਨਾ ਲਾਇਆ ਤੇ ਤਦ ਚੁੱਕਿਆ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੰਮ ਇਹਨਾਂ ਦੇ ਧਰਨਾ ਲਾਉਣ ਤੋਂ ਪਹਿਲਾਂ ਦਾ ਚੱਲਦਾ ਪਿਆ।
ਸਿਆਸਤ ਚੱਲਦੀ ਪਈ ਹੈ।
ਇਹ ਬਿਲਕੁਲ ਸਿਆਸਤ ਆ, ਇਨਕਰੋਚਮੈਂਟ ਹੋਈ ਦੀ ਆ, ਉਹਦੇ ਨੋਟਿਸ ਗਏ ਦੇ ਆ, ਉਹਦੇ ਇਵਜ਼ ਚ ਨਗਰ ਕੌਂਸਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਨਗਰ ਕੌਂਸਲ ਦਬਾ ਕੇ ਸਾਡੇ ਨੋਟਿਸਾਂ ਤੇ ਕੋਈ ਕਾਰਵਾਈ ਨਾ ਕਰੇ, ਪਰ ਇਹ ਕਾਰਵਾਈ ਹੋ ਕੇ ਰਹੇਗੀ।
ਜਿਹੜੇ ਧਰਨੇ 'ਚ ਲੋਕ ਬੈਠੇ ਆ, ਸਥਾਨਕ ਆ ਕੇ ਜਾਂ ਇੱਕ ਬਾਹਰੋਂ ਇਲਾਕੇ ਦੇ ਪਿੰਡਾਂ ਦੇ ਲੋਕ ਆ?
ਮੈਂ ਤੇ ਉੱਥੋਂ ਮੌਕੇ ਤੋਂ ਹੋ ਕੇ ਆਇਆ, ਉਦੋਂ 10-12 ਬੰਦੇ ਬੈਠੇ ਸੀ। ਹੁਣ ਮੈਨੂੰ ਪਤਾ ਲੱਗਾ ਵੀ ਬਾਹਰੋਂ ਵੀ ਬੰਦੇ ਪਿੰਡਾਂ 'ਚ ਇਹਨਾਂ ਨੇ ਬੰਦੇ ਸੱਦੇ ਆ। ਜੇ ਜੈਨੂਇਨ ਕੰਮ, ਜੇ ਲੋਕਾਂ ਨੂੰ ਦਿਖਦਾ ਵੀ ਕੰਮ ਬਿਲਕੁਲ ਸਹੀ ਹੋ ਰਿਹਾ ਤੇ ਲੋਕੀ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਪਿੰਡਾਂ 'ਚੋਂ ਬੰਦੇ ਸੱਦੇ ਆ, ਲੋਕਲ ਕੰਮ ਆ, ਸ਼ਹਿਰ ਦਾ ਕੰਮ ਆ, ਸ਼ਹਿਰ ਦੇ ਬੰਦੇ ਇਕੱਠੇ ਹੋਣੇ, ਸ਼ਹਿਰ ਦੇ ਬੰਦੇ ਇਕੱਠੇ ਹੋਏ ਨਹੀਂ, ਬਾਹਰੋਂ ਬੰਦੇ ਇਕੱਠੇ ਕਰਨ ਦੇ ਆ।
ਤੁਹਾਡੇ ਨਾਲ ਕਿ ਸ਼ਹਿਰ ਦੇ ਬੰਦੇ ਨਹੀਂ, ਪਿੰਡਾਂ ਦੇ ਲੋਕੀ
ਪਿੰਡਾਂ ਤੋਂ ਬੰਦੇ ਤੁਸੀਂ ਜੇ ਤੁਸੀਂ ਮੈਨੂੰ ਨਹੀਂ ਪਤਾ ਤੁਸੀਂ ਉਹਨਾਂ ਨੂੰ ਕਵਰ ਕੀਤਾ ਜਾਂ ਨਹੀਂ ਕੀਤਾ। ਜੇ ਕਵਰ ਕੀਤਾ ਆ ਤਾਂ ਉਹ 'ਚ ਦੇਖੋ ਸ਼ਹਿਰ ਦਾ ਬੰਦਾ ਕਿਹੜਾ ਉਹਦੇ 'ਚ। 10 ਤੋਂ
ਧਰਨਾ ਲਾ ਸਕਦੇ ਸ਼ਹਿਰਾਂ।
ਧਰਨਾ ਲਾਉਣ ਦਾ ਹੱਕ ਹਰ ਇੱਕ ਦਾ ਆ, ਪਰ ਪਿੰਡਾਂ ਵਾਲਿਆਂ ਦਾ ਸ਼ਹਿਰ ਦੇ ਸ਼ਮਸ਼ਾਨ ਘਾਟ ਦੇ ਸਾਹਮਣੇ ਡੰਪ ਨਾਲ ਕੋਈ ਮਤਲਬ ਹੀ ਨਹੀਂ ਹੈਗਾ। ਉਹਨਾਂ ਨੂੰ ਕਾਹਦੇ ਵਾਸਤੇ ਸੱਦਿਆ? ਸਿਆਸਤ ਕਰਨ ਵਾਸਤੇ।
ਲੋਕਾਂ ਦਾ ਮੁੱਦਾ ਨਹੀਂ ਹੈਗਾ ਪਰ
ਲੋਕਲ ਮੁੱਦਾ, ਲੋਕਲ ਅਸੀਂ ਕੰਮ ਕਰ ਰਹੇ ਹਾਂ। ਜੇ ਕੰਮ ਨਹੀਂ, ਅਸੀਂ ਤੁਹਾਨੂੰ ਮੌਕੇ ਤੇ ਲੈ ਕੇ ਜਾਂਦੇ ਹਾਂ। ਮਸ਼ੀਨਾਂ ਲੱਗੀਆਂ ਜਾਂ ਮਸ਼ੀਨਾਂ ਨਹੀਂ ਲੱਗੀਆਂ ਹੋਣਗੀਆਂ, ਤੁਸੀਂ ਕਹਿ ਦਿਓ ਵੀ ਮਸ਼ੀਨਾਂ ਤੁਹਾਡੀਆਂ ਲੱਗੀਆਂ ਨਹੀਂ ਤੇ ਤੁਸੀਂ ਇਦਾਂ ਕਰ ਰਹੇ ਹੋ, ਝੂਠ ਬੋਲ ਰਹੇ ਹੋ।